ਕਲਰ ਹੈ, ਆਹ ਗੋਲਡਨ ਕਲਰ ਹੈ, ਇਹ ਸ਼ਾਈਨਿੰਗ ਮਾਰੀ ਹੋਈ ਹੈ ਕਿ
ਇਹ ਪਿੱਤਲ ਦਾ ਜੀ, ਕੋਈ ਮਤਲਬ ਇਸ ਤੇ ਪਾਲਿਸ਼ ਨਹੀਂ ਕੀਤੀ।
ਤਾਂ ਨਹੀਂ ਕੀਤੀ?
ਨਹੀਂ ਨਹੀਂ, ਕੋਈ ਪਾਲਿਸ਼ ਨਹੀਂ ਕੀਤੀ, ਇਹ ਪਿੱਤਲ ਹੈ ਜੀ ਓਰੀਜਨਲ। ਹਾਂਜੀ, ਪਿੱਤਲ ਦੇ ਜੀ।
ਪਿੱਤਲ ਹੈ। ਦਿੱਕਤ ਆਉਂਦੀ ਹੁੰਦੀ ਆਪਣੇ ਭੈਣਾਂ ਨੂੰ।
ਜੇ ਮੰਨ ਲਓ ਕੋਈ ਇਹਦੇ ਵਿੱਚ ਬਰਤਨ ਖਰਾਬ ਹੁੰਦਾ, ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ, ਪੀਸ ਹੀ ਬਦਲ ਕੇ ਨਵਾਂ।
ਪੀਸ ਹੀ ਬਦਲ ਕੇ ਨਵਾਂ ਦੋਗੇ, ਮੰਨ ਕੇ ਨਹੀਂ ਹੈਗਾ ਵੀ ਕੱਲਾ ਵੀ ਮੰਨ ਕੇ ਯਾਰ ਤੁਸੀਂ ਰਿਪੇਅਰ ਕਰਕੇ।
ਨਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਹਾਡਾ ਜਾਦੂ ਲਵਾਲ ਤੇ ਸਵਾਗਤ ਆ। ਤੇ ਬਾਈ ਅੱਜ ਨਾ ਆਪਾਂ ਕੋਈ ਅਲੱਗ ਚੀਜ਼ ਲੈ ਕੇ ਆਏ ਆ ਮੇਰੀਆਂ ਭੈਣਾਂ ਵਾਸਤੇ। ਤੇ ਇਸ ਟਾਈਮ ਆਪਾਂ ਬਾਈ ਜੀ ਗੋਇਲ ਵਾਲਿਆਂ ਦੇ ਖੜੇ ਆ, ਨੰਗਲ ਵਾਲੇ ਵੱਜਦੇ ਆ, ਇਹ ਜਮਾਰਕਾ ਰੋਡ ਦੇ ਉੱਤੇ ਸਥਿਤ ਹੈ। ਤੇ ਇਹਨਾਂ ਕੋਲ ਨਾ ਬਾਈ ਢੋਲੀਆਂ ਲੈ ਕੇ, ਢੋਲੀਆਂ ਬਹੁਤ ਬਹੁਤ ਕੁਆਲਿਟੀ ਦੀਆਂ ਨੇ ਤੇ ਸਾਰੇ ਇਹਨਾਂ ਕੋਲ ਬ੍ਰਾਂਡ ਆ, ਸੈਲੋ ਤੋਂ ਲੈ ਕੇ ਜਿੰਨੇ ਵੀ ਬ੍ਰਾਂਡ ਹੈ ਉਹ ਇਹਨਾਂ ਕੋਲ ਬ੍ਰਾਂਡ ਆ। ਤੇ ਹੁਣ ਤੁਹਾਨੂੰ ਅੱਗੇ ਆ ਕੇ ਅਸੀਂ ਕੱਲੀ ਕੱਲੀ ਚੀਜ਼ ਦਿਖਾਉਣੇ ਆ। ਤੇ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਇੱਕ ਵਾਰ ਜ਼ਰੂਰ ਆਇਓ, ਵਧੀਆ ਰੇਟ ਦੇ ਉੱਤੇ ਤੇ ਕੁਆਲਿਟੀ ਦੀ ਚੀਜ਼ ਮਿਲ ਰਹੀ ਹੈ। ਆਜੋ ਬਾਈ, ਹੁਣ ਤੁਹਾਨੂੰ ਅਸੀਂ ਅੱਗੇ ਆ। ਹੋ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਸ ਬਾਈ, ਤੁਹਾਡੀ ਨਾ ਆਪਾਂ ਦੁਕਾਨ ਬਾਰੇ ਸੁਣਿਆ ਸੀ ਮਾਨਸਾ ਦੇ ਵਿੱਚ ਵੀ ਢੋਲੀਆਂ ਨੇ ਤੁਹਾਡੇ ਕੋਲ ਨਵੀਆਂ ਤੇ ਸਾਰੇ ਬ੍ਰਾਂਡ ਮਿਲਦੇ ਆ ਤੁਹਾਡੇ ਕੋਲੇ। ਸਾਨੂੰ ਅੱਜ ਮੇਰੀਆਂ ਭੈਣਾਂ ਨੂੰ ਬ੍ਰਾਂਡ ਦਿਖਾਓ, ਆਪਣੇ ਕੋਲ ਕਿਹੜੀ ਕਿਹੜੀ ਕੁਆਲਿਟੀ ਦੇ ਬ੍ਰਾਂਡ
ਹਾਂ, ਤੁਹਾਨੂੰ ਬ੍ਰਾਂਡ ਬਿਲਕੁਲ ਦਿਖਾਉਣੇ ਆ ਜੀ।
ਆਜੋ ਜੀ, ਇੱਧਰਲੀ ਸਾਈਡ ਪਏ ਆ।
ਸਭ ਤੋਂ ਪਹਿਲਾਂ ਸਾਡੇ ਕੋਲੇ ਜੀ ਨੰਬਰ 1 ਬ੍ਰਾਂਡ ਸੈਲੋ ਹੈ ਜੀ।
ਸੈਲੋ।
ਸੈਲੋ ਦੀ ਸਾਡੇ ਕੋਲੇ ਪੂਰੀ ਰੇਂਜ ਮਿਲੂਗੀ ਜੀ।
ਪੂਰੀ ਰੇਂਜ, ਸਾਰੀ ਰੇਂਜ ਦੇ ਵਿੱਚ।
ਸਾਰੇ ਜਿਵੇਂ ਲੰਚ ਬਾਕਸ ਹੋ ਗਏ, ਟਿਫਨ ਹੋ ਗਏ ਜੀ, ਟੀ ਥਰਮਸਾਂ ਹੋ ਗਈਆਂ ਇਹਨਾਂ ਦੀਆਂ ਜੀ।
ਠੀਕ ਹੈ, ਠੀਕ ਹੈ। ਥਰਮਸਾਂ, ਹਾਂਜੀ।
ਸਾਰੇ। ਫਿਰ ਪੂਰਾ ਵੱਡਾ ਬ੍ਰਾਂਡ ਮਿਲਟਨ ਆ ਜੀ ਸਾਡੇ ਕੋਲੇ। ਮਿਲਟਨ ਦੇ ਵੀ ਸਾਰੀ ਪੂਰੀ ਰੇਂਜ ਮਿਲੂਗੀ ਤੁਹਾਨੂੰ।
ਪੂਰੀ ਰੇਂਜ ਦੇ ਹਰੇਕ ਚੀਜ਼ ਮਿਲੂ।
ਹਰੇਕ ਚੀਜ਼ ਮਿਲੂ ਮਿਲਟਨ ਦੀ।
ਠੀਕ ਹੈ, ਠੀਕ ਹੈ ਜੀ।
ਤੇ ਫਿਰ ਸਾਡੇ ਕੋਲੇ ਬ੍ਰਾਂਡ ਪੂਰਾ ਵੱਡਾ ਨਿਆਸਾ ਆ ਗਿਆ ਜੀ।
ਨਿਆਸਾ, ਹਾਂਜੀ ਹਾਂਜੀ ਹਾਂਜੀ।
ਨਿਆਸਾ ਦੀ ਪੂਰੀ ਰੇਂਜ ਮਿਲੂ ਸਾਡੇ ਕੋਲੇ ਜੀ।
ਨਿਆਸਾ ਦੇ ਵਿੱਚ।
ਹਾਂਜੀ ਹਾਂ। ਫਿਰ ਸਾਡੇ ਕੋਲੇ ਪੂਰਾ ਵੱਡਾ ਬ੍ਰਾਂਡ JP ਆ ਗਿਆ ਜੀ।
JP ਦਾ।
ਇਹਦੀ ਸਾਨੂੰ ਪੂਰੀ ਰੇਂਜ ਮਿਲੂ ਸਾਡੇ ਕੋਲੇ ਜੀ, ਅਵੇਲੇਬਲ ਹੈ ਜੀ।
ਹਾਂਜੀ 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 ਹਾਂਜੀ।
ਫਿਰ ਸਾਡੇ ਕੋਲੇ ਰੇਂਜ ਬ੍ਰਾਂਡ ਵੱਡਾ ਪੂਰਾ ਆ ਗਿਆ ਜੀ ਪ੍ਰੈਸਟੀਜ ਦਾ।
ਪ੍ਰੈਸਟੀਜ ਦਾ, ਠੀਕ ਹੈ।
ਪ੍ਰੈਸਟੀਜ ਦੀ ਜਿਵੇਂ
ਇੱਕ ਵਾਰ ਦਿਖਾਇਓ ਬਾਈ, ਅੱਗੇ ਆ ਕੇ ਮਾੜਾ ਜਿਹਾ ਦਿਖਾਓ ਪ੍ਰੈਸਟੀਜ।
ਜਿਵੇਂ ਇਹਨਾਂ ਦੇ ਨਾਨ ਸਟਿਕ ਵਗੈਰਾ ਸੈੱਟ ਨੇ ਸਾਰੇ, ਉਹ ਮਿਲਣਗੇ ਜੀ।
ਠੀਕ ਹੈ ਜੀ।
ਟੋਸਟਰ ਹੋ ਗਏ ਜਿਵੇਂ ਇਹਨਾਂ ਦੇ।
ਟੋਸਟਰ, ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦੇ ਪ੍ਰੈਸ਼ਰ ਕੁੱਕਰਾਂ ਦੀ ਪੂਰੀ ਰੇਂਜ ਮਿਲੂਗੀ।
ਉੱਪਰ ਜੀ।
ਉੱਪਰ ਜੀ।
ਹਾਂਜੀ ਹਾਂ। ਅੱਛਾ ਜੀ।
ਜਿਵੇਂ ਸਾਰੀ ਆ ਰੇਂਜ ਪ੍ਰੈਸ਼ਰ ਕੁੱਕਰਾਂ ਦੀ ਹੋ ਗਈ ਜੀ।
ਹਾਂਜੀ ਹਾਂਜੀ, ਪੂਰੀ ਬ੍ਰਾਂਡ ਪਿਆ ਕਹਿੰਦਾ
ਸਾਰਾ ਕੁਝ ਜੀ ਇਹਨਾਂ ਦਾ। ਤੇ ਫਿਰ ਉਸ ਤੋਂ ਬਾਅਦ ਆ ਜੀ ਬ੍ਰਾਂਡ ਵੱਡਾ ਆ ਜਾਊਗਾ ਹੌਕਿੰਸ ਦੀ।
ਹੌਕਿੰਸ ਦਾ।
ਹੌਕਿੰਸ ਦੀ ਸਾਰੀ ਰੇਂਜ ਮਿਲ ਜੂ ਸਾਡੇ ਕੋਲੇ ਜੀ, ਪੂਰੀ ਰੇਂਜ ਮਿਲੂਗੀ ਜੀ।
ਪੂਰੀ ਰੇਂਜ ਦੇ ਵਿੱਚ ਹੈ ਇਹ ਵੀ।
ਹਾਂਜੀ ਹਾਂ। ਇਸ ਤੋਂ ਇਲਾਵਾ ਸਾਡੇ ਕੋਲੇ ਫਿਰ ਸਟੀਲ ਦੀ ਆ ਗਈ ਜੀ ਕੰਪਨੀ, ਜਿਵੇਂ ਰਾਜ ਲక్ష్ਮੀ ਹੋ ਗਈ ਜੀ।
ਠੀਕ ਹੈ, ਰਾਜ ਲక్ష్ਮੀ।
ਤੇ ਮਿੱਲੀ ਹੋ ਗਈ ਜੀ।
ਅੱਛਾ ਜੀ, ਆਹ ਆਪਣੇ ਜਿਹੜੇ ਮਿੱਲੀ ਦੇ ਬ੍ਰਾਂਡ ਆ ਜੀ ਆਹ?
ਹਾਂਜੀ ਹਾਂ। ਤੇ ਆਹ CBS ਦਾ ਜੀ ਬ੍ਰਾਂਡ।
CBS ਦਾ ਬ੍ਰਾਂਡ ਆ।
ਤੇ ਇਹ ਜਿਹੜਾ ਬ੍ਰਾਂਡ ਹੈ CBS ਦੀ ਪੂਰੀ ਰੇਂਜ ਮਿਲੂ ਸਾਡੇ ਕੋਲੇ ਜੀ।
ਦੇ ਵਿੱਚ ਆ।
ਤੇ ਇਸ ਕੁਆਲਿਟੀ ਦੀ ਇੱਕ ਹੋਰ ਵੀ ਮਤਲਬ ਹੈ ਵੀ ਇਹਦੀ 'ਚ ਕੋਈ ਮਤਲਬ ਸਟੀਲ ਦੀ ਜਿਹੜੀ ਗਾਰੰਟੀ ਵਗੈਰਾ ਉਹ 1 ਸਾਲ ਜਾਂ 2 ਸਾਲ ਦੀ ਨਹੀਂ ਹੈ।
2 ਸਾਲ ਦੀ ਨਹੀਂ ਹੈਗੀ।
ਉਹ ਲਾਈਫ ਟਾਈਮ ਹੈ, ਜੇ ਕੋਈ ਕਰੈਕ ਹੁੰਦਾ ਹੈ।
ਦੇ ਵਿੱਚ।
ਹਾਂਜੀ ਹਾਂ।
ਠੀਕ ਹੈ।
ਜੇ ਕੋਈ ਬਰਤਨ ਕਰੈਕ ਹੁੰਦਾ ਤਾਂ ਲਾਈਫ ਟਾਈਮ ਪੀਸ ਚੇਂਜ ਹੈ ਜੀ ਸਾਡਾ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਜਿਵੇਂ ਬਾਈ ਜੀ ਤੁਸੀਂ ਆਹ ਡਿਜ਼ਾਈਨ ਦੇਖ ਰਹੇ ਹੋ ਤੇ ਵੀ ਬਾਈ ਕਹਿ ਰਿਹਾ ਵੀ ਜਿਹੜਾ ਇਹਨਾਂ ਦੇ ਬਰਤਨ ਦੀ 2 ਸਾਲਾਂ ਦੀ ਗਾਰੰਟੀ ਨਹੀਂ ਹੈਗੀ ਆ, ਸਾਲ ਦੀ ਗਾਰੰਟੀ ਨਹੀਂ, ਲਾਈਫ ਟਾਈਮ ਗਾਰੰਟੀ ਹੈ। ਜੇ ਤੁਹਾਡਾ ਡਿੱਗ ਕੇ ਟੁੱਟਦਾ ਨਾ,
ਜਾਂ ਕਰੈਕ ਹੁੰਦਾ, ਮੰਨ ਲਓ ਕਰੈਕ ਹੁੰਦਾ ਬਰਤਨ, ਮੰਨ ਲਓ ਵਾਪਸ ਹੈ ਜੀ, ਪੀਸ ਟੂ ਪੀਸ ਰਿਪਲੇਸ ਹੈ
ਜੀ। ਪੀਸ। ਹਾਂਜੀ। ਬਾਈ ਜੀ, ਆਪਾਂ ਆਹ ਕੀ ਰੱਖੀ ਬੈਠੇ ਆ? ਮੈਨੂੰ ਨਵੀਂ ਚੀਜ਼ ਆ ਦਿਖਾਓ, ਆਹ ਨਵੀਂ ਦਿਖ ਰਹੀ ਹੈ ਮੈਨੂੰ।
ਇਹ ਆਈਟਮਾਂ ਹੈਗੀਆਂ ਜੀ ਸਾਡੇ ਕੋਲੇ, ਜਿਵੇਂ ਅੱਗੇ ਵਰਤ ਆ ਰਹੇ ਨੇ ਕਰਵਾ ਚੌਥ ਦਾ ਵਗੈਰਾ ਮੇਰੇ ਭੈਣਾਂ ਦੇ, ਠੀਕ ਹੈ ਜੀ, ਉਹਨਾਂ ਵਾਸਤੇ ਸਾਰੀਆਂ ਇਹ ਨਵੀਂ ਰੇਂਜ ਆਈ, ਰੇਂਜ ਆਈ ਹੈਗੀ।
ਹਾਂਜੀ ਹਾਂਜੀ, ਵੈਸੇ ਬਾਈ ਜੀ ਆਪਾਂ ਆਟਾ ਵਗੈਰਾ ਹੀ
ਜਿਵੇਂ ਆਟਾ ਪਾ ਸਕਦੇ ਜੀ, ਚਾਵਲ ਪਾ ਸਕਦੇ ਆ, ਚੀਨੀ ਪਾ ਸਕਦੇ ਜੀ।
ਠੀਕ ਹੈ, ਠੀਕ ਹੈ ਜੀ।
ਇਹਦੇ 'ਚ ਸਾਰੀ ਰੇਂਜ ਹੈ। ਫਿਰ ਉਸ ਤੋਂ ਬਾਅਦ ਜੀ ਬਕਟ ਆ ਜੂਗੀ ਜੀ, ਬਾਲਟੀ ਹੈ ਜੀ।
ਠੀਕ ਹੈ ਜੀ।
ਇਹਦੀ ਵੀ ਸਾਰੀ ਮੰਨ ਲਓ ਜਿਵੇਂ ਦੁੱਧ ਦੇ ਕੰਮ ਆ ਜੂਗੀ, ਪਾਣੀ ਦੇ ਕੰਮ ਆ ਜੂਗੀ।
ਸਾਰੇ ਕੰਮ ਆਊ।
ਹਾਂਜੀ ਹਾਂ, ਉਹ ਮਤਲਬ ਰੇਂਜ ਹੈ।
ਤੇ ਸਾਨੂੰ ਨਾ ਇੱਕ ਵਾਰੀ ਇਹਦੇ ਬਾਰੇ ਐਂ ਦੱਸੋ ਬਾਈ ਜੀ, ਤੇ ਜਿਹੜਾ ਇਹਦਾ ਕਲਰ ਹੈ, ਆਹ ਗੋਲਡਨ ਕਲਰ ਹੈ, ਇਹ ਸ਼ਾਈਨਿੰਗ ਮਾਰੀ ਹੋਈ ਹੈ ਕਿ
ਇਹ ਪਿੱਤਲ ਦਾ ਜੀ, ਕੋਈ ਮਤਲਬ ਇਸ ਤੇ ਪਾਲਿਸ਼ ਨਹੀਂ ਕੀਤੀ।
ਤਾਂ ਨਹੀਂ ਕੀਤੀ?
ਨਹੀਂ ਨਹੀਂ, ਕੋਈ ਪਾਲਿਸ਼ ਨਹੀਂ ਕੀਤੀ, ਇਹ ਪਿੱਤਲ ਹੈ ਜੀ, ਓਰੀਜਨਲ। ਹਾਂਜੀ, ਪਿੱਤਲ ਦੇ ਜੀ।
ਪਿੱਤਲ ਹੈ, ਦਿੱਕਤ ਆਉਂਦੀ ਹੁੰਦੀ ਆਪਣੇ ਭੈਣਾਂ ਨੂੰ,
ਜੇ ਮੰਨ ਲਓ ਕੋਈ ਇਹਦੇ ਵਿੱਚ ਬਰਤਨ ਖਰਾਬ ਹੁੰਦਾ, ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ, ਪੀਸ ਹੀ ਬਦਲ ਕੇ ਨਵਾਂ।
ਪੀਸ ਹੀ ਬਦਲ ਕੇ ਨਵਾਂ ਦੋਗੇ, ਮੰਨ ਕੇ ਨਹੀਂ ਹੈਗਾ ਵੀ ਕੱਲਾ ਵੀ ਮੰਨ ਕੇ ਯਾਰ ਤੁਸੀਂ ਰਿਪੇਅਰ ਕਰਕੇ
ਨਾ ਰਿਪੇਅਰ ਕਰਕੇ ਦੇਤਾ, ਕੋਈ ਰਿਪੇਅਰ ਵਾਲਾ ਸਿਸਟਮ ਕੰਮ ਹੀ ਨਹੀਂ ਹੈਗਾ ਜੀ।
ਰਿਪੇਅਰ ਵਾਲਾ ਕੰਮ ਹੀ ਨਹੀਂ ਤੇ ਬਾਈ ਨਾ
ਤੁਹਾਨੂੰ ਇੱਕ ਹੋਰ ਨਵੀਂ ਵੱਡੀ ਨੌਲੇਜ ਦੱਸਦਾ, ਇਹ ਚ ਕੋਈ ਪ੍ਰੋਬਲਮ ਹੀ ਨਹੀਂ ਆਉਂਦੀ।
ਪ੍ਰੋਬਲਮ ਹੀ ਨਹੀਂ ਆਉਂਦੀ। ਪਹਿਲਾਂ ਨਾ ਇੱਕ ਵਾਰ ਨਾ ਸਮਾਰ ਕੇ ਦਿਖਾ ਦਈਏ ਬਾਈ ਜੀ। ਆ ਤੁਸੀਂ ਦੇਖ ਸਕਦੇ ਸਾਈਜ਼ ਹੈ, ਆਟਾ ਪਾਉਣ ਵਾਸਤੇ ਯੂਜ਼ ਕਰ ਸਕਦੇ ਆਪਾਂ ਭੈਣਾਂ ਨੂੰ, ਬਰਤਨ ਦੀਵਾਲੀ ਆ ਰਹੀ ਹੈ, ਮੇਰੇ ਜਿਹੜੇ ਬਜ਼ੁਰਗ ਵੱਡੇ ਆ ਆਪਣੇ ਜਾਂ ਮੇਰੇ ਬਾਪੂ ਜੀ ਆ, ਉਹ ਆਪਣੇ ਭੈਣਾਂ ਨੂੰ, ਆਪਣੀਆਂ ਕੁੜੀਆਂ ਨੂੰ ਦੇ ਕੇ ਆਉਂਦੇ, ਬਿਸਕੁਟ ਵਗੈਰਾ ਦੇ ਕੇ ਆਉਂਦੇ।
ਚਾਵਲ ਪਾਉਣ ਵਾਸਤੇ ਯੂਜ਼ ਕਰ ਸਕਦੇ ਜੀ।
ਬਾਈ ਜੀ ਹੁਣ ਇਹਨਾਂ 'ਚ ਦੇ ਕੇ ਆਓ, ਤੁਸੀਂ ਇਹ ਦੇਖੋ ਕਿੰਨੀ ਸੋਹਣੀ ਚੀਜ਼ ਲੱਗੂ, ਚਾਰ ਗਵਾਂਢੀ ਪੁੱਛਣਗੇ ਜੀ ਕਿੱਥੋਂ ਲੈ ਕੇ ਆਈ ਹੈ ਇਹ ਚੀਜ਼ ਨੂੰ। ਉਹ ਪੁਰਾਣੀਆਂ ਢੋਲੀਆਂ ਬੇਕਾਰ ਹੋ ਗਈਆਂ, ਹੁਣ ਉਹਨਾਂ ਦਾ ਖਹਿੜਾ ਛੱਡ ਚੁੱਕੋ ਬਾਈ, ਨਵੀਆਂ ਚੀਜ਼ਾਂ ਆ ਗਈਆਂ।
ਫਿਰ ਸਾਡੇ ਕੋਲੇ ਦੀਵਾਲੀ ਦੇ ਉੱਤੇ ਜੀ ਪੂਰੀ ਗਿਫਟਾਂ ਦੀ ਰੇਂਜ ਮਿਲ ਜੂਗੀ ਸਾਡੇ ਕੋਲੇ ਜੀ, ਉਹ ਵੀ ਹੋਲਸੇਲ ਰੇਟਾਂ ਦੇ ਵਿੱਚ ਜੀ।
ਹੋਲਸੇਲ ਦੇ ਉੱਤੇ ਗਿਫਟ।
ਜਿਵੇਂ ਇੱਧਰ ਦੇਖੋ ਜੀ, ਆਹ ਬਾਉਲ ਸੈੱਟ ਆ ਗਿਆ ਜੀ।
ਬਾਉਲ ਸੈੱਟ ਆ ਗਿਆ ਜੀ।
ਠੀਕ ਹੈ ਜੀ, ਫਿਰ ਆਹ ਲੈਮਨ ਸੈੱਟ ਆ ਗਿਆ ਜੀ।
ਲੈਮਨ ਸੈੱਟ ਜੀ।
ਨਵੀਆਂ ਨਵੀਆਂ ਆਈਟਮਾਂ।
ਨਵੀਂ ਨਵੀਂ ਜੀ।
ਤੇ ਆਹ ਸਾਡੇ ਕੋਲੇ ਬਾਉਲ ਸੈੱਟ ਟਰੇ ਦੇ ਨਾਲ ਆ ਗਿਆ ਜੀ।
ਨਾਲ ਬਾਉਲ ਸੈੱਟ।
ਠੀਕ ਹੈ ਜੀ, ਤੇ ਆਹ ਵਾਈਨ ਵਾਲਾ ਸੈੱਟ ਆ ਗਿਆ ਜੀ।
ਵਾਈਨ ਸੈੱਟ ਹੈ ਜੀ।
ਠੀਕ ਹੈ ਜੀ, ਆਹ ਕਟੋਰੀਆਂ ਆ ਗਈਆਂ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਆਹ ਲੈਮਨ ਸੈੱਟ ਆ ਗਿਆ ਜੀ। ਫਿਰ ਆਹ ਲੈਮਨ ਸੈੱਟ ਆ ਗਿਆ ਜੀ ਕਟੋਰੀਆਂ ਦੇ ਨਾਲ ਜੀ।
ਕਟੋਰੀਆਂ ਦੇ ਨਾਲ।
ਠੀਕ ਹੈ ਜੀ।
ਠੀਕ ਹੈ।
ਤੇ ਇਸ ਤੋਂ ਇਲਾਵਾ ਜੀ ਜਿਵੇਂ ਅੱਗੇ ਵਰਤ ਆਉਣਗੇ, ਵਰਤਾਂ ਦੇ ਉੱਤੇ ਜਾਂ ਹੋਰ ਆਉਣਗੇ, ਜਿਵੇਂ ਸਾਡੇ ਕੋਲੇ ਨਿਆਸਾ ਕੰਪਨੀ ਦੇ ਸਾਰੀ ਰੇਂਜ ਹੈ ਜੀ।
ਠੀਕ ਹੈ ਜੀ। ਇਹਦੀ ਰੇਂਜ ਕੀ ਹੈ ਜੀ? ਸਾਨੂੰ ਇੱਕ ਵਾਰ ਇਹਦੀ ਰੇਂਜ ਦੱਸ ਸਕਦੇ ਨਿਆਸਾ ਦੀ?
ਇਹਦੀ ਸਾਡੇ ਕੋਲੇ ਜਿਹੜੀ ਰੇਂਜ ਹੈ ਜੀ, ਇੱਕ ਤਾਂ ਬਹੁਤ ਵੱਡੀ ਰੇਂਜ ਹੈ ਜੀ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਸਾਰੀ ਰੇਂਜ ਸਾਡੇ ਕੋਲੇ ਮਿਲੂ। ਫਿਰ ਇਹਦਾ ਜਿਹੜਾ ਰੇਟ ਹੈ ਜੀ, ਉਹ ਤੁਹਾਨੂੰ ਬਹੁਤ ਵਾਜਬ ਰੇਟਾਂ ਤੇ ਦਿੱਤਾ ਜੀ, ਵਾਜਬ ਰੇਟਾਂ ਤੇ ਦਿੱਤਾ ਜੀ ਤੇ ਪੂਰੀ ਫੁੱਲ ਗਾਰੰਟੀ ਨਾਲ।
ਫੁੱਲ ਗਾਰੰਟੀ ਦੇ ਨਾਲ।
ਹਾਂਜੀ ਹਾਂ, ਵਾਜਬ ਰੇਟਾਂ ਤੇ ਤੇ ਫੁੱਲ ਗਾਰੰਟੀ ਨਾਲ ਦਿੱਤਾ ਜਾਊਗਾ ਜੀ ਇਹ।
ਤੇ ਨਾ ਬਾਈ ਇੱਕ ਵਾਰ ਮੈਂ ਮੇਰੀਆਂ ਭੈਣਾਂ ਨੂੰ ਇਹ ਦਿਖਾਉਣਾ ਚਾਹੁੰਦਾ ਵੀ ਇੱਕ ਵਾਰ ਤੁਸੀਂ ਸਾਰੀ ਦੁਕਾਨ ਦੇਖ ਰਹੇ ਹੋ ਨਾ, ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਹੈ ਵੀ ਸਾਨੂੰ ਇੱਥੇ ਬਾਈ ਹੋਰੀ ਜਿਹੜੇ ਦੇ ਰਹੇ ਆ, ਬ੍ਰਾਂਡ ਦੇ ਰਹੇ ਆ, ਸੈਲੋ ਤੋਂ ਲੈ ਕੇ, ਪ੍ਰੈਸਟੀਜ ਤੋਂ ਲੈ ਕੇ, ਨਿਆਸਾ ਤੋਂ ਲੈ ਕੇ ਸਾਰੇ ਬ੍ਰਾਂਡ ਆ, ਉਹ ਕਿਸੇ ਵੀ ਸ਼ਾਪ ਦੇ ਉੱਤੇ
ਇੱਕ ਛੱਤ ਤੇ ਤੁਹਾਨੂੰ ਸਾਰੇ ਮਿਲਣਗੇ ਜੀ।
ਇੱਕ ਸਾਰਿਆਂ ਨਾਲੋਂ ਵੱਡੀ ਸ਼ਰਤ ਇਹ ਹੈ ਬਾਈ ਹੋਰਾਂ ਨੇ ਰੱਖੀ ਵੀ ਭਾਂਡਾ ਫੁੱਟਦਾ, ਟੁੱਟਦਾ, ਕੁਝ ਵੀ ਹੁੰਦਾ ਤਾਂ ਤੁਹਾਨੂੰ ਰਿਪਲੇਸਮੈਂਟ ਕਰਕੇ, ਉਹ ਵੀ ਸਾਰੀ ਉਮਰ ਦੀ ਰਿਪਲੇਸਮੈਂਟ ਹੈ। ਐ ਨਹੀਂ ਹੈਗਾ ਵੀ ਸਾਲ ਬਾਅਦ ਬਈ ਸਾਲ ਹੋ ਗਿਆ ਜੀ, ਟੁੱਟ ਗਿਆ, ਇਦੂੰ ਬਾਅਦ ਇਹ ਉਹ ਚੀਜ਼ ਨਹੀਂ ਰੱਖੀ ਬਾਈ ਹੋਰਾਂ ਨੇ।
ਇੱਧਰਲੇ ਪਾਸੇ ਸਾਡੇ ਕੋਲੇ ਜਿਵੇਂ ਸਾਰੇ ਕੰਚ ਦੀ ਰੇਂਜ ਆ ਗਈ ਜੀ, ਕਰੋਕਰੀ ਦੀ ਰੇਂਜ ਆ ਗਈ ਜੀ।
ਠੀਕ ਹੈ।
ਫਿਰ ਸਾਡੇ ਕੋਲੇ ਇੱਧਰ ਮਾਰਬਲ ਵਾਲਾ ਕੱਪ ਹੈ ਜੀ, ਜਿਵੇਂ ਭਾਰਤ ਦਾ ਆ ਗਿਆ, ਵੱਡੇ ਬ੍ਰਾਂਡਾਂ ਦੇ, ਇਹ ਸਾਡੇ ਕੋਲੇ ਸਾਰੀ ਰੇਂਜ ਮਿਲ ਜੂਗੀ ਜੀ।
ਇਹਦੀ ਰੇਂਜ ਸਾਰੀ ਆ ਗਈ ਆਪਣੇ ਕੋਲੇ।
ਤੇ ਇਸ ਤੋਂ ਇਲਾਵਾ ਸਾਡੇ ਕੋਲੇ ਜੀ ਫਿਰ ਜਿਵੇਂ ਆਹ ਦੇਖੋ ਜੀ ਇੱਧਰ,
ਇਹ ਕੀ ਚੀਜ਼ ਹੈ ਜੀ?
ਇਹ ਵੱਡੇ ਜਿਵੇਂ ਅੱਗੇ ਆਪਾਂ ਨੂੰ ਆਫਿਸ ਵਗੈਰਾ 'ਚ ਚੱਲਦੇ ਨੇ, ਟੀ ਸੈੱਟ ਜੀ ਚੱਲਦੇ ਨੇ ਜਾਂ ਆਪਣੇ ਘਰਾਂ ਦੇ ਵਿੱਚ।
ਘਰਾਂ ਦੇ ਵਿੱਚ ਵੀ ਚੱਲਣ ਲੱਗ ਗਏ।
ਹਾਂਜੀ ਹਾਂ, ਇਹ ਚੀਜ਼ਾਂ ਚੱਲਦੀਆਂ ਨੇ ਜੀ, ਜਿਵੇਂ ਮਤਲਬ। ਹਾਂਜੀ ਹਾਂ, ਇਹ ਵੱਡੇ ਬ੍ਰਾਂਡ ਦਾ ਪੂਰਾ ਮਾਰਬਲ ਦਾ ਜੀ ਇਹ।
ਠੀਕ ਹੈ ਜੀ, ਪੂਰੇ ਮਾਰਬਲ ਦਾ।
ਹਾਂਜੀ ਹਾਂ ਹਾਂ।
ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਸਾਡੇ ਕੋਲੇ ਜੀ ਜਿਵੇਂ ਆਹ ਆ ਗਈ ਜੀ ਆਈਟਮਾਂ, ਇਹ ਹੁੰਦੀਆਂ ਨੇ ਰੇਂਜ।
ਇਹ ਪੌੜੀ ਆ
ਇਹ ਪੌੜੀ ਆ ਗਈ ਜੀ, ਜਿਵੇਂ ਆਪਾਂ ਘਰਾਂ ਦੇ ਵਿੱਚ ਦੀਵਾਲੀ ਦੀ ਹੁਣ ਅੱਗੇ ਸਫਾਈਆਂ ਚੱਲਣਗੀਆਂ ਜੀ, ਆਪਾਂ ਨੂੰ ਕੱਪ ਬੋਰਡ ਚੋਂ ਕੋਈ ਚੀਜ਼ ਉਤਾਰਨੀ ਕਰਨੀ, ਜਿਵੇਂ ਆਪਾਂ ਨੂੰ ਦੁਕਾਨਾਂ ਤੇ ਲੋੜ ਪੈਂਦੀ ਹੈ, ਇਹ ਵੀ ਸਾਡੇ ਕੋਲੇ ਪੂਰੀ ਰੇਂਜ ਮਿਲ ਜੂਗੀ।
ਜਾਲੇ ਵਗੈਰਾ ਲਾਉਣ ਨੂੰ ਹੀ ਬੁੜੀਆਂ ਲੋੜ ਪੈ ਜਾਂਦੀ ਹੈ ਆਪਾਂ ਨੂੰ, ਜਾਲੇ ਲਾਉਣੇ ਆ ਜਾਂ ਕੁਝ ਹੋਰ ਕਰਨਾ, ਇਹ ਹਰੇਕ ਕੰਮ ਆਊਗੀ ਹਰੇਕ।
ਹਾਂਜੀ ਹਾਂ, ਸਾਰੀ ਮਤਲਬ ਪੂਰੀ ਰੇਂਜ ਹੈ ਜੀ ਸਾਡੇ ਕੋਲੇ।
ਤੇ ਇੱਕ ਵਾਰ ਨਾ ਬਾਈ ਸਾਰਿਆਂ ਨਾਲੋਂ ਵੱਡੀ ਚੀਜ਼ ਮੈਂ ਦਿਖਾਉਣ ਲੱਗਿਆ, ਤੇ ਇੱਕ ਵਾਰ ਨਾ ਬਾਈ ਮੂਹਰੇ ਨਜ਼ਰ ਮਰਵਾ ਦੇ ਵੱਡੇ ਬਾਈ, ਤੇ ਜਿਹੜੇ ਇਹਦੇ ਕੋਲ ਭਾਂਡੇ ਆ ਨਾ, ਪੁਰਾਣੇ ਜ਼ਮਾਨੇ ਵਾਲੇ ਭਾਂਡੇ ਪਏ ਆ, ਡਿਜ਼ਾਈਨ ਹੁਣ ਪੁਰਾਣੇ ਜ਼ਮਾਨੇ ਵਾਲੇ ਚੱਲ ਪਏ। ਤੇ ਇੱਕ ਵਾਰੀ ਆਹ ਡਿਜ਼ਾਈਨ ਦੇਖ ਸਕਦੇ ਹੋ, ਪੁਰਾਣੇ ਜ਼ਮਾਨੇ ਵਾਲੇ ਡਿਜ਼ਾਈਨ ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਹੁੰਦੀਆਂ ਸੀ। ਆਹ ਬੋਟਲ ਆ ਗਈਆਂ ਨਾ, ਕੇਟਲ, ਤੇ ਅੱਗੇ ਨਾ ਆਹ ਚੀਜ਼ ਆਹ ਦੇਖ ਸਕਦੇ ਹੋ, ਆਹ ਦਿਖਾਇਓ ਜੀ ਇੱਕ ਵਾਰ, ਆਹ ਦੇਖੋ, ਆਹ ਚੀਜ਼ਾਂ ਤੁਸੀਂ ਦੇਖ ਰਹੇ ਹੋ।
ਤੇ ਆਹ ਪਿੱਤਲ ਦਾ ਕੱਪ ਹੈ ਜੀ, ਇਹ ਪਿੱਤਲ ਦਾ ਕੱਪ ਹੈ ਜੀ।
ਆਹ ਦੇਖੋ ਜੀ ਬਾਈ, ਕਿੰਨਾ ਸੋਹਣਾ ਪਿੱਤਲ ਦਾ ਕੱਪ ਹੈ, ਜਿਹੜੇ ਪਹਿਲਾਂ ਵਾਲੇ ਜ਼ਮਾਨੇ ਸਾਡੇ ਬਜ਼ੁਰਗ ਮੰਨ ਕੇ ਪਾਣੀ ਪੀਂਦੇ ਹੁੰਦੇ ਸੀ। ਇਹਨਾਂ ਦੇ ਵਿੱਚ ਆਹ ਬਾਟੀਆਂ ਵੀ ਆ ਗਈਆਂ ਹਨਾ ਆਪਣੇ ਕੋਲ।
ਆਹ ਲੱਸੀ ਵਾਲਾ ਗਲਾਸ।
ਲੱਸੀ ਵਾਲਾ ਗਲਾਸ ਆ ਗਿਆ ਹਨਾ, ਲੱਸੀ ਵਾਲਾ ਗਲਾਸ ਦਿਖਾਈਂ ਬਾਈ।
ਆਹ ਲਓ ਜੀ।
ਇਹ ਤਾਂ ਬਾਈ ਆਪਣੇ ਸਾਰੇ ਜੱਟ ਭਰਾਵਾਂ ਦਾ ਫੇਵਰੇਟ ਹੀ ਹੈ ਨਾ, ਲੱਸੀ ਪੀਣ ਦੇ ਹੁੰਦੇ ਕਹਿੰਦੇ। ਪਰ ਜੇ ਕਿਸੇ ਨੇ ਕੋਈ ਸ਼ੌਕੀਨ ਆ ਇਹ ਚੀਜ਼ਾਂ ਦਾ ਹਨਾ, ਪਿੱਤਲ ਦਾ, ਤਾਂ ਬਾਈ ਦੀ ਦੁਕਾਨ ਉੱਤੇ ਆ ਕੇ ਲੈ ਸਕਦੇ ਹੋ। ਮਾਨਸਾ ਦੇ ਵਿੱਚ ਖੜੇ ਆ ਇਸ ਟਾਈਮ ਅਸੀਂ, ਉੱਥੇ ਆ ਕੇ ਚੀਜ਼ਾਂ ਇਹ ਲੈ ਸਕਦੇ ਹੋ ਤੁਸੀਂ। ਤੇ ਇਹਨਾਂ ਦਾ ਜੀ ਆਪਾਂ ਨੂੰ ਰੇਟ ਕੀ ਪਊ, ਇੱਕ ਵਾਰੀ ਰੇਟ ਦੱਸ ਸਕਦੇ ਲੱਸੀ ਦੇ ਗਲਾਸ?
ਜਿਹੜਾ ਲੱਸੀ ਵਾਲਾ ਗਲਾਸ ਹੈ ਪਿੱਤਲ ਦਾ ਜੀ, ਇਹ ਪੁਰਾਣਾ ਰੇਟ ਹੀ ਹੈ ਜੀ, 500 ਰੁਪਏ ਲਾਵਾਂਗੇ।
500 ਰੁਪਏ ਪੁਰਾਣੇ ਰੇਟ ਦੇ ਵਿੱਚ।
ਹਾਂਜੀ ਹਾਂ, 500 ਰੁਪਏ ਦਾ ਪੀਸ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਇੱਧਰ ਵੀ ਮਾੜੀ ਬਾਈ ਨਿਗਾਹ ਮਰਵਾ ਦੇ ਬਾਈ ਹੋਰਾਂ ਕੋਲੇ ਕੀ ਕੀ ਕੁਛ ਹੈ। ਠੀਕ ਹੈ। ਹਾਂਜੀ ਬਾਈ, ਸਾਨੂੰ ਇਹਦੇ ਬਾਰੇ ਦੱਸੋ ਜੀ, ਆਹ ਚੀਜ਼ਾਂ ਦੇ ਬਾਰੇ ਦੱਸੋ, ਨੌਲੇਜ ਦਿਓ।
ਜਿਵੇਂ ਸਾਡੇ ਕੋਲੇ ਸੁਜਾਤਾ ਦਾ ਜੂਸਰ ਮਿਲ ਜੂਗਾ ਜੀ।
ਜੂਸਰ ਮਿਲ ਜੂ।
ਇਹਦਾ ਰੇਂਜ ਹੈ ਜਿਹੜਾ 5500 ਰੁਪਏ ਦਾ ਰੇਟ ਹੈ ਜੀ।
5500 ਰੁਪਏ।
ਤੇ ਨਾਲ ਪ੍ਰੈਸ ਫ੍ਰੀ ਹੈ ਸੁਜਾਤਾ ਦੀ।
ਪ੍ਰੈਸ ਫ੍ਰੀ ਹੈ ਨਾਲ।
ਹਾਂਜੀ ਹਾਂ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਾਡੇ ਕੋਲੇ ਕਲਸੀ ਦਾ ਬ੍ਰਾਂਡ ਹੈ ਜੀ।
ਕਲਸੀ ਦਾ ਬ੍ਰਾਂਡ ਆ ਗਿਆ ਜੀ।
ਇਹ ਜਿਵੇਂ ਹੁਣ ਸੰਤਰੇ ਮੌਸਮੀ ਅਨਾਰ ਦਾ ਜੂਸ ਕੱਢਣ ਵਾਸਤੇ ਜੀ, ਮੌਸਮ ਚੱਲੂਗਾ, ਉਹਦੇ ਵਾਸਤੇ ਨਲਕਾ ਜੀ।
ਉਹਦੇ ਵਾਸਤੇ ਨਲਕਾ। ਤੇ
ਇਸ ਤੋਂ ਇਲਾਵਾ ਸਾਡੇ ਕੋਲੇ ਜੀ ਪੂਰੀ ਐਲੂਮੀਨੀਅਮ ਦੀ ਰੇਂਜ, ਜਿਵੇਂ ਐਲੂਮੀਨੀਅਮ ਦੇ ਬਰਤਨ ਹੁੰਦੇ ਨੇ ਜੀ।
ਠੀਕ ਹੈ ਜੀ।
ਪੂਰੀ ਸਾਡੇ ਕੋਲੇ ਸਟੀਲ ਦੀ ਰੇਂਜ, ਪੂਰੀ ਸਾਡੇ ਕੋਲੇ ਪਿੱਤਲ ਦੀ ਰੇਂਜ, ਪੂਰੀ ਸਾਡੇ ਕੋਲੇ ਜੀ ਤਾਂਬੇ ਦੀ ਰੇਂਜ।
ਠੀਕ ਹੈ ਜੀ। ਤਾਂਬੇ ਦੀ ਰੇਂਜ।
ਠੀਕ ਹੈ ਜੀ, ਉਹ ਮਿਲ ਜੂ।
ਮਤਲਬ ਕਹਿਣ ਦਾ ਭਾਵ ਬਾਈ ਇਹ ਹੈ ਕਿ ਵੀ ਤੁਹਾਡੀ ਦੁਕਾਨ ਦੇ ਉੱਤੇ ਆ ਕੇ ਆਪਣੀਆਂ ਭੈਣਾਂ ਨੂੰ ਕੋਈ ਦਿੱਕਤ ਨਹੀਂ ਆਊਗੀ, ਸਾਨੂੰ ਆਹ ਚੀਜ਼ ਲੈਣੀ ਹੈ, ਅਸੀਂ ਘੱਟ ਰੇਟ ਤੇ ਲੈਣੀ, ਸਾਨੂੰ ਘੱਟ ਰੇਟ ਤੇ ਵੀ ਅਸੀਂ ਦੇ ਰਹੇ ਹਾਂ ਬਾਈ। ਤੇ ਲੌਂਗ ਰੇਂਜ ਜਿਹਨੂੰ ਚਾਹੀਦਾ, ਬ੍ਰਾਂਡ ਚਾਹੀਦਾ, ਅਸੀਂ ਬ੍ਰਾਂਡ ਵੀ ਦੇ ਰਹੇ ਹਾਂ। ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੁੰਦੀ ਹੈ ਬਾਈ ਜੀ, ਸਾਨੂੰ ਜਿਹੜਾ ਕੋਈ ਵੀ ਆਉਂਦਾ ਦੁਕਾਨ ਦੇ ਉੱਤੇ, ਉਹਨੂੰ ਨਾ ਲੋੜ ਹੁੰਦੀ ਹੈ ਕੁਆਲਿਟੀ ਦੀ, ਜਿਹੜੀ ਕਿ ਆਪਣੀ ਦੁਕਾਨ ਦੇ ਉੱਤੇ ਇਸ ਟਾਈਮ ਮਿਲ ਰਹੀ ਹੈ। ਤੇ ਇੱਕ ਵਾਰ ਨਾ ਬਾਈ ਆਪਣੀ ਦੁਕਾਨ ਦਾ ਨਾਮ ਬੋਲ ਦਿਓ, ਆਪਾਂ ਕਿੱਥੇ ਖੜੇ ਆ, ਤੇ ਆਪਣਾ ਨੰਬਰ ਦੱਸ ਦਿਓ, ਅਸੀਂ ਨੰਬਰ ਲਾ ਦਾਂਗੇ ਜੀ।
ਆਪਣਾ ਦੁਕਾਨ ਦਾ ਨਾਮ ਹੈ ਜੀ ਗੋਇਲ ਸੰਜ਼ ਬਰਤਨ ਐਂਡ ਕਰੋਕਰੀ ਸਟੋਰ।
ਠੀਕ ਹੈ ਜੀ।
ਮੇਨ ਬਾਜ਼ਾਰ ਜਵਾਹਰਕਾ ਰੋਡ ਤੇ ਦੁਕਾਨ ਆਪਣੀ ਮੌਜੂਦ ਹੈ ਜੀ ਇਹ।
ਹਾਂਜੀ, ਹਾਂਜੀ, ਹਾਂਜੀ।
ਤੇ ਆਸ਼ੂ ਫੋਟੋਗ੍ਰਾਫਰ ਦੇ ਬਿਲਕੁਲ ਨਾਲ ਹੈ ਜੀ।
ਬਿਲਕੁਲ ਨਾਲ ਹੈ ਜੀ।
ਹਾਂਜੀ ਹਾਂ। ਤੇ ਨੇੜੇ ਪੰਜਾਬ ਐਂਡ ਸਿੰਧ ਬੈਂਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਤੇ ਇਸ ਤੋਂ ਇਲਾਵਾ ਜੀ ਆਪਾਂ ਜਿਹੜਾ ਵੀ ਸਾਡੇ ਕੋਲੇ ਦੁਕਾਨ ਤੇ ਆ ਕੇ ਜੀ ਇੱਥੇ 2000 ਰੁਪਏ ਦੀ ਆ ਕੇ ਸ਼ਾਪਿੰਗ ਕਰੂਗਾ ਜੀ।
ਉਹ ਸਾਡੇ ਵਾਸਤੇ ਹੈ?
ਹਾਂ ਜੀ।
ਉਹ ਸਾਡੇ ਵਾਸਤੇ?
ਹਾਂਜੀ ਹਾਂ।
ਜਿਹੜਾ ਆਪਣੀ ਵੀਡੀਓ ਨੂੰ ਦੇਖ ਕੇ ਆਊਗਾ ਤੇ 2000 ਦੀ ਸ਼ਾਪਿੰਗ ਕਰੂਗਾ, ਉਹਦੇ ਵਾਸਤੇ ਤੁਸੀਂ ਗਿਫਟ ਕੀ ਲਾ ਰਹੇ ਹੋ?
ਉਹਦੇ ਵਾਸਤੇ ਅਸੀਂ ਗਿਫਟ ਲਾਇਆ ਹੋਇਆ ਜੀ ਬਾਉਲ ਸੈੱਟ।
ਠੀਕ ਹੈ, ਬਾਉਲ ਸੈੱਟ ਦੇ ਵਿੱਚ।
ਹਾਂਜੀ ਹਾਂ।
ਠੀਕ ਹੈ ਜੀ।
ਜਿਹੜਾ ਵੀ ਕਸਟਮਰ ਆ ਕੇ ਸਾਡੇ ਤੋਂ 2000 ਰੁਪਏ ਦੇ ਬਰਤਨ ਪਰਚੇਜ ਕਰੂ, ਉਹਨੂੰ ਆ ਬਾਉਲ ਸੈੱਟ ਬਿਲਕੁਲ ਫ੍ਰੀ
ਬਾਉਲ ਸੈੱਟ ਮਿਲੂ। ਬਾਈ, ਬਾਉਲ ਸੈੱਟ ਦਾ ਇੱਕ ਵਾਰ ਰੇਂਜ ਦੱਸ ਦੇ, ਅਗਲਾ ਇਹ ਨਾ ਸਮਝੇ ਵੀ ਘੱਟ ਕੁਆਲਿਟੀ ਵਾਲੀ ਚੀਜ਼ ਦੇ ਰਹੇ ਆ।
ਨਹੀਂ ਨਹੀਂ ਨਹੀਂ, ਘੱਟ ਕੁਆਲਿਟੀ ਦੀ ਕੋਈ ਗੱਲ ਨਹੀਂ। ਇਹਦਾ ਜਿਹੜਾ ਮਾਰਕੀਟ ਪ੍ਰਾਈਸ ਹੈ ਜੀ, ਵੈਸੇ ਇਹਦਾ ਅਸੀਂ 250 ਰੁਪਏ ਜੀ ਮਾਰਕੀਟ ਪ੍ਰਾਈਸ, ਅਸੀਂ ਇਸ ਨੂੰ ਬਾਉਲ ਸੈੱਟ ਨੂੰ 200 ਰੁਪਏ ਚ ਦੇ ਰਹੇ ਹਾਂ।
ਮਾਰਕੀਟ ਪ੍ਰਾਈਸ ਦੱਸੋ। 200 ਰੁਪਏ ਦੇ ਰਹੇ ਆ ਵੀ ਮੰਨ ਕੇ 200 ਦੀ ਚੀਜ਼ ਹੈ।
ਹਾਂਜੀ ਹਾਂ।
ਠੀਕ ਹੈ, ਮੰਨ ਕੇ ਜਿਹੜਾ 2000 ਦੀ ਸ਼ਾਪਿੰਗ ਕਰੂ ਤੇ ਨਾਲ ਬਾਈ ਸਾਡੀ ਵੀਡੀਓ ਨੂੰ ਜਿਹੜਾ ਸ਼ੇਅਰ ਕਰਕੇ ਆਊ ਤੇ ਦੇਖ ਕੇ ਆਊ।